ਬੂਥ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਮਗਰ ਤੁਹਾਨੂੰ ਅੱਜ ਇੱਕ ਐਸਾ ਬੂਥ ਦਿਖਾਉਂਦੇ ਹਾਂ ਜਿਸ ਨੂੰ ਦੇਖ ਕੇ ਤੁਹਾਡਾ ਵੀ ਮਨ ਖੁਸ਼ ਹੋ ਜਾਵੇਗਾ। ਤੁਹਾਨੂੰ ਤਸਵੀਰ ਵਿੱਚ ਦਿਖਾਉਂਦੇ ਹਾਂ, ਉੱਪਰ ਲਿਖਿਆ ਸੁਪਰ ਮਾਡਲ ਪੋਲਿੰਗ ਸਟੇਸ਼ਨ। ਇਹ ਬੂਥ ਅੰਮ੍ਰਿਤਸਰ ਦੇ ਵਿੱਚ ਇੱਕ ਇੱਕ ਬੂਥ ਹੈ ਜਿਸ ਨੂੰ ਸੁਪਰ ਮਾਡਲ ਬੂਥ ਕਿਹਾ ਜਾ ਰਿਹਾ। ਇਸ ਦੀ ਸਜਾਵਟ ਨੂੰ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਸੋਹਣੇ ਢੰਗ ਦੇ ਨਾਲ ਸਜਾਇਆ ਗਿਆ ਕਿ ਲੋਕ ਪ੍ਰਭਾਵਿਤ ਹੋਣ, ਉਸ ਚੀਜ਼ਾਂ ਨੂੰ ਉਜਾਗਰ ਕੀਤਾ ਗਿਆ, ਜਿਸ ਤਰ੍ਹਾਂ ਕਿ ਢੋਲ ਨਗਾਰਿਆਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ। ਸਜਾਵਟ ਤੁਸੀਂ ਦੇਖੋ ਕਿ ਇੱਕ ਬੰਨੇ ਕਿ ਆਟੋ ਦੇ ਉੱਤੇ ਜਿਹੜੇ ਫੁੱਲ ਲਗਾਏ ਨੇ, welcome ਕੀਤਾ ਜਾ ਰਿਹਾ ਤੇ ਢੋਲ ਨਗਾਰਿਆਂ ਦੇ ਨਾਲ ਜਿਹੜਾ ਸਵਾਗਤ ਕੀਤਾ ਜਾ ਰਿਹਾ ਵੋਟਰਸ ਦਾ। ਖਾਸ ਤੌਰ ਤੇ ਜੇ ਗੱਲ ਕਰੀਏ ਤਾਂ ਸਜਾਵਟ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਪੰਜਾਬੀ ਸੱਭਿਆਚਾਰ ਨੂੰ ਵੀ ਇਸ ਦੇ ਵਿੱਚ ਇਨਵੋਲਵ ਕੀਤਾ ਗਿਆ ਤੇ ਲੋਕ ਜਿਹੜੇ ਆਉਣ ਤਾਂ ਇੱਕ ਪ੍ਰਭਾਵਿਤਤਾ ਜਿਹਨੂੰ ਕਹਿ ਸਕਦੇ ਆਪਾਂ, ਲੋਕਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਇਹ ਪੋਲਿੰਗ ਸਟੇਸ਼ਨ ਜਿਹੜਾ ਬਣਾਇਆ ਗਿਆ ਪੋਲਿੰਗ ਵਾਸਤੇ ਤੇ ਢੋਲ ਨਗਾਰਿਆਂ ਦੇ ਨਾਲ ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ। ਹੋਰ ਵੀ ਤੁਹਾਨੂੰ ਦਿਖਾਣੇ ਇਸ ਬੂਥ ਦੇ ਵਿੱਚ ਕੀ ਖਾਸੀਅਤ ਹੈ। ਤੁਸੀਂ ਦੇਖੋ ਸਾਹਮਣੇ ਕਿ ਬੂਟਿਆਂ ਨੂੰ ਵੀ ਰੱਖਿਆ ਗਿਆ, ਜਿਹੜੇ ਵੋਟਰਸ ਆਉਂਦੇ ਨੇ ਉਹਨਾਂ ਵਾਸਤੇ ਇਹ ਬੂਟੇ ਨੇ ਕਿ ਆਓ ਪੇੜ ਲਗਾਓ, ਇਸ ਬਾਰੇ ਵੀ ਥੋੜੀ ਜਾਗਰੂਕਤਾ ਜਿਹੜੀ ਫੈਲਾਈ ਸ਼ੁਰੂ ਕੀਤੀ ਗਈ। ਹੋਰ ਵੀ ਚੀਜ਼ਾਂ, ਬਹੁਤ ਚੀਜ਼ਾਂ ਜਿਹੜੀਆਂ ਐਡ ਕੀਤੀਆਂ ਗਈਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਵੋਟਰਾਂ ਵਾਸਤੇ ਕੀ ਕੀ ਉਹਦੇ ਪ੍ਰਬੰਧ ਕੀਤੇ ਗਏ ਨੇ। ਇਹ ਖਾਸ ਤਸਵੀਰ ਆ, ਤੁਸੀਂ ਦੇਖੋ ਕਿ ਢੋਲ ਨਗਾਰਿਆਂ ਦੇ ਨਾਲ ਜਿਹੜੇ ਵੋਟਰਾਂ ਦੇ ਸਵਾਗਤ ਕੀਤੇ ਜਾ ਰਹੇ ਨੇ। ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਇਹ ਇੱਕੋ ਇੱਕ ਬੂਥ ਹੈ ਜਿੱਥੇ ਕਿ ਵੋਟਰਾਂ ਦੇ ਸਵਾਗਤ ਦੇ ਲਈ ਇਹ ਬੂਥ ਹੈ। ਤੇ ਤੁਸੀਂ ਇੱਕ ਸੋਹਣੀ ਤਸਵੀਰ ਦੇਖੋ ਕਿ ਕਿਸ ਤਰ੍ਹਾਂ ਵੋਟਰਸ ਨੂੰ ਹਾਰ ਪਵਾ ਕੇ ਜਿਹੜਾ ਸਵਾਗਤ ਕੀਤਾ ਜਾ ਰਿਹਾ। ਵੋਟਰਸ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਕੋਲੋਂ ਵੀ ਜਾਣਾਂਗੇ ਕਿਸ ਤਰ੍ਹਾਂ ਦਾ ਹੁੰਗਾਰਾ ਹੈ ਤੇ ਗੱਲਬਾਤ ਜ਼ਰੂਰ ਕਰਾਂਗੇ ਕਿ ਵੋਟਰਸ ਦੇ ਨਾਲ ਗੱਲਬਾਤ ਜ਼ਰੂਰ ਕਰ ਲੈਂਦੇ ਆ ਕਿ ਉਹਨਾਂ ਨੂੰ ਕਿੰਨੀ ਖੁਸ਼ੀ ਹੋ ਰਹੀ ਹੈ ਜੀ।
ਉਹਨਾਂ ਨੂੰ ਹਾਰ ਪਹਿਨਾਇਆ ਜਾ ਰਿਹਾ।
ਦੇਖੋ ਤਸਵੀਰਾਂ ਤੁਸੀਂ ਦੇਖੋ।
ਖੁਸ਼ੀ ਹੋ ਰਹੀ ਹੈ
ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ ਇਸ ਤਰ੍ਹਾਂ ਦੇ ਨਾਲ ਸਵਾਗਤ ਕੀਤਾ?
ਬਹੁਤ ਅੱਛਾ, ਬਹੁਤ ਸਰ, ਮਤਲਬ ਫਸਟ ਟਾਈਮ ਮੈਂ ਇੰਤਜ਼ਾਮ ਦੇਖਿਆ, ਬਹੁਤ ਹੀ ਅੱਛਾ ਲੱਗ ਰਿਹਾ ਜੀ।
ਜੀ, ਵੋਟ ਪਾਏ ਹੋ ਜੀ, ਕਿਸ ਆਧਾਰ ਤੇ ਵੋਟ ਪਾਈ ਗਈ ਹੈ?
ਹਾਂਜੀ, ਵੋਟ ਇਸ ਕਰਕੇ ਪਾਇਆ ਕਿ ਵੋਟ ਆਪਣਾ ਵੇਸਟ ਨਹੀਂ ਕਰਨਾ ਸਰ, ਕਿਉਂਕਿ ਮੈਂ ਆਹੀ ਕਹਾਂਗਾ ਕਿ ਵੋਟ ਆਪਣਾ ਜ਼ਰੂਰ ਪਾਓ, ਵੋਟ ਤੁਹਾਡਾ ਹੱਕ ਹੈਗਾ, ਤਾਂ ਕਿ ਅਸੀਂ ਆਪਣਾ ਸਹੀ ਜਿਹੜਾ ਕਿ ਇਨਸਾਨ ਚੁਣ ਸਕੀਏ ਆਪਣੇ ਦੇਸ਼ ਵਾਸਤੇ।
ਸਵਾਗਤ ਦੇ ਲਈ ਹਾਰ ਪਹਿਨਾਏ ਜਾ ਰਹੇ ਨੇ, ਬੂਟੇ ਦਿੱਤੇ ਜਾ ਰਹੇ ਨੇ, ਕਿਸ ਤਰ੍ਹਾਂ ਦਾ ਲੱਗ ਰਿਹਾ?
ਉਹ ਇੱਕ ਵੱਡਿਆਂ ਦੀ ਰਿਸਪੈਕਟ ਕਰ ਰਹੇ ਆ ਜੀ, ਉਹ ਕਰਨੀ ਚਾਹੀਦੀ, ਵੱਡਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਮੇਰੇ ਹਿਸਾਬ ਨਾਲ। ਬਹੁਤ ਅੱਛਾ ਲੱਗਾ, ਸੋ thank you, ਸ਼ੁਕਰੀਆ।
ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਜੀ, ਕਿਸ ਤਰ੍ਹਾਂ ਦਾ ਸਵਾਗਤ ਵੇਖਣ ਨੂੰ ਮਿਲ ਰਿਹਾ?
ਬਹੁਤ ਅੱਛਾ ਸਵਾਗਤ ਮਿਲਿਆ, ਪ੍ਰੋਗਰਾਮ ਵੀ ਸਹੀ ਹੈ। ਇਹ ਜ਼ਿੰਦਗੀ 'ਚ ਪਹਿਲੀ ਵਾਰੀ ਪ੍ਰੋਗਰਾਮ ਵੇਖਿਆ, ਇਹ ਪ੍ਰੋਗਰਾਮ ਪਹਿਲੀ ਤਿੰਨ ਬਣੇ।
ਤਸਵੀਰਾਂ ਦੇਖੋ ਕਿਸ ਤਰ੍ਹਾਂ ਢੋਲ ਨਗਾਰਿਆਂ ਦੇ ਨਾਲ ਜਿਹੜਾ ਸਵਾਗਤ ਕੀਤਾ ਜਾ ਰਿਹਾ ਵੋਟਰਸ ਦਾ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ, ਹਾਰ ਪਵਾ ਕੇ ਸਵਾਗਤ ਕੀਤਾ ਜਾ ਰਿਹਾ, ਸਰਟੀਫਿਕੇਟ ਦਿੱਤੇ ਜਾ ਰਹੇ ਨੇ। ਹੋਰ ਵੀ ਜਿਹੜੇ ਖਾਸਾ ਪ੍ਰਬੰਧ ਨੇ ਉਹ ਕੀਤੇ ਗਏ ਨੇ ਤੇ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਅਸੀਂ ਅੰਦਰ ਚੱਲਦੇ ਹਾਂ ਤੇ ਅੰਦਰ ਜਾ ਕੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਕੀਤੇ ਗਏ ਨੇ। ਇਹ ਅੰਦਰ ਦਾ ਰਸਤਾ ਹੈ, ਅੰਦਰ ਜਾਣ ਦਾ ਰਸਤਾ ਹੈ ਜਿੱਥੇ ਕਿ ਵੋਟਰਸ ਜਿੱਥੋਂ ਐਂਟਰ ਕਰਦੇ ਨੇ। ਤਸਵੀਰਾਂ ਦੇਖੋ ਕਿਸ ਤਰ੍ਹਾਂ ਸਜਾਵਟ ਕੀਤੀ ਹੋਈ ਹੈ ਤੇ ਵੋਟਰਾਂ ਵਾਸਤੇ ਇੱਕ ਜਿਹੜੀ ਮਨ ਖੁਸ਼ੀ ਗੱਲ ਹੈ ਉਸ ਦੀ ਗੱਲ ਕਰੀਏ ਤਾਂ ਦੇਖੋ ਸੱਭਿਆਚਾਰਕ ਨੂੰ ਵੀ ਇੱਕ ਪੰਜਾਬੀ ਸੱਭਿਆਚਾਰ ਨੂੰ ਵੀ ਦਰਸਾਇਆ ਗਿਆ ਇਹ ਪੋਲਿੰਗ ਸਟੇਸ਼ਨ ਦੇ, ਤਾਂ ਹੀ ਇਸ ਪੋਲਿੰਗ ਸਟੇਸ਼ਨ ਨੂੰ ਸੁਪਰ ਪੋਲਿੰਗ ਸਟੇਸ਼ਨ ਕਿਹਾ ਜਾਂਦਾ। ਤੁਸੀਂ ਦੇਖੋ ਤਸਵੀਰਾਂ ਕਿਸ ਤਰੀਕੇ ਨਾਲ ਕਿੰਨਾ ਸੋਹਣਾ ਬੜਾ ਜਿਹੜਾ ਇਸ ਪੋਲਿੰਗ ਸਟੇਸ਼ਨ ਨੂੰ ਸਜਾਇਆ ਗਿਆ, ਤੁਸੀਂ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦੇਖ ਪਾ ਰਹੇ ਹੋ। ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਵੋਟਰਾਂ ਦੇ ਲਈ ਪ੍ਰਬੰਧ ਕੀਤੇ ਗਏ ਨੇ। ਇੱਕ ਤਸਵੀਰ ਹੋਰ ਦਿਖਾਉਂਦੇ ਹਾਂ ਜਿੱਥੇ ਲਿਖਿਆ ਗਲੀਆਂ ਅੰਮ੍ਰਿਤਸਰ ਦੀਆਂ। ਇਹ ਰਾਹ ਨੇ ਜਿੱਥੇ ਕਿਉਂਕਿ ਵੋਟਰਸ ਜਾਂਦੇ ਨੇ ਤੇ ਵੋਟਰਸ ਇੱਕ ਜੇ ਗੱਲ ਕਰੀਏ ਤਾਂ ਵਿਆਹ ਵਾਲਾ ਮਾਹੌਲ ਲੱਗ ਰਿਹਾ, ਕੋਈ ਪੋਲਿੰਗ ਸਟੇਸ਼ਨ ਨਹੀਂ ਲੱਗ ਰਿਹਾ, ਕੋਈ ਬੂਥ ਵਾਲਾ ਲੱਗ ਰਿਹਾ, ਇੱਕ ਵਿਆਹ ਵਾਲਾ ਮਾਹੌਲ ਲੱਗ ਰਿਹਾ। ਕੋਈ ਵੋਟਰਸ ਆਏਗਾ ਤਾਂ ਉਸ ਨੂੰ ਇਹ ਜ਼ਰੂਰ ਲੱਗੇਗਾ ਕਿ ਅਸੀਂ ਵੋਟ ਪਾਉਣ ਨਹੀਂ, ਇਹ ਇੱਕ ਜਸ਼ਨ ਤੇ ਆਏ ਹਾਂ। ਤੁਸੀਂ ਦੇਖੋ ਕਿੰਨਾ ਖੂਬਸੂਰਤੀ ਦੇ ਨਾਲ ਸਜਾਇਆ ਹੋਇਆ ਸੱਭਿਆਚਾਰ ਨੂੰ ਦਰਸਾਇਆ ਜਾ ਰਿਹਾ, ਜਿਹੜਾ ਢੋਲ ਨਗਾਰਿਆਂ ਦੇ ਨਾਲ ਜਿਹੜੇ ਭੰਗੜੇ ਪਾਏ ਜਾ ਰਹੇ ਨੇ ਇਸ ਵੋਟਰ ਤੇ। ਖਾਸ ਤੌਰ ਤੇ ਇੱਕ ਤਸਵੀਰ ਹੋਰ ਸਾਂਝੀ ਕਰਦੇ ਹਾਂ ਤੁਹਾਡੇ ਨਾਲ ਜਿਸ ਦੇ ਵਿੱਚ ਫ੍ਰੀ ਟੈਟੂ, ਇਹ ਵੀ ਤਸਵੀਰ ਦਿਖਾਉਂਦੇ ਹਾਂ ਕਿ ਫ੍ਰੀ ਟੈਟੂ ਬਣਾਏ ਜਾ ਰਹੇ ਨੇ ਮਹਿਲਾਵਾਂ ਦੇ ਲਈ, ਨੇਲ ਪੇਂਟ ਵਾਸਤੇ ਅਰੇਂਜਮੈਂਟ ਕੀਤੇ ਜਾ ਰਹੇ ਨੇ, ਟੈਟੂ ਪੇਂਟਿੰਗ ਟੈਟੂ ਨੇ। ਜੀ, ਕੀ ਕੁਝ ਖਾਸ ਕੀਤਾ ਗਿਆ ਵੋਟਰਾਂ ਵਾਸਤੇ?
ਸਰ, ਇੱਥੇ ਅੱਜ ਦੇ ਲੋਕ ਸਭਾ ਇਲੈਕਸ਼ਨ ਵਾਸਤੇ ਜਿਹੜਾ ਵਾ ਇੱਥੇ ਬਹੁਤ ਵਧੀਆ ਇੰਤਜ਼ਾਮ ਕੀਤਾ ਗਿਆ ਪ੍ਰਸ਼ਾਸਨ ਵੱਲੋਂ। ਸਭ ਤੋਂ ਪਹਿਲੇ ਤੇ ਦੇਖੋ ਤੁਸੀਂ ਉੱਥੇ ਬੁੱਕਸ ਦਾ ਸਟਾਲ ਲੱਗਾ ਹੋਇਆ ਤਾਂ ਕਿ ਕੋਈ ਵੀ ਆਵੇ, ਆਪਣੀ ਬੁੱਕਸ ਜਿਹੜੀ ਜਿਹੜੀ ਵੀ ਪਸੰਦ ਦੀ ਬੁੱਕ ਹੈ, ਫ੍ਰੀ ਆਫ ਕਾਸਟ ਦਿੱਤੀ ਜਾ ਰਹੀ ਹੈ। ਉਸ ਤੋਂ ਬਾਅਦ ਗੋਲ ਗੱਪਿਆਂ ਦਾ ਸਟਾਲ ਲੱਗਾ ਹੋਇਆ, ਉਸ ਤੋਂ ਬਾਅਦ ਲੱਡੂਆਂ ਦਾ ਸਟਾਲ ਲੱਗਾ ਹੋਇਆ, ਇਹ ਵੀ ਫ੍ਰੀ ਆਫ ਕਾਸਟ ਹੈ। ਸਾਡੇ ਕੋਲ ਇੱਥੇ ਟੈਟੂ, ਫ੍ਰੀ ਟੈਟੂ ਜਿਹੜੇ ਨੇ ਉਹਦਾ ਸਟਾਲ ਲਾਇਆ ਜੀ ਅਸੀਂ, ਇਹ ਵੀ ਪ੍ਰਸ਼ਾਸਨ ਵੱਲੋਂ ਸਾਡੇ ਲਗਾਇਆ ਗਿਆ। ਉਸ ਤੋਂ ਬਾਅਦ ਤੁਸੀਂ ਸਾਈਡ 'ਤੇ ਦੇਖ ਸਕਦੇ ਹੋ ਨੇਲ ਆਰਟ ਦਾ ਹੈ, ਉਹ ਵੀ ਫ੍ਰੀ ਆਫ ਕਾਸਟ ਹੀ ਹੈ। ਨੈਕਸਟ ਹੈ ਜੀ ਸਾਡੇ ਜਿਹੜੇ ਟੈਕਨੀਕਲ ਇੰਸਟੀਟਿਊਸ਼ਨ ਵੱਲੋਂ, ਗੌਰਮੈਂਟ ਟੈਕਨੀਕਲ ਇੰਸਟੀਟਿਊਸ਼ਨ ਵੱਲੋਂ ਜਿਹੜੇ ਬੱਚਿਆਂ ਦੇ ਦੁਆਰਾ ਬਣਾਈ ਗਈਆਂ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨਿੰਗ ਵਰਕ ਨੇ, ਉਹ ਉੱਥੇ ਲਗਾਏ ਗਏ ਨੇ ਤੇ ਤਾਂ ਕਿ ਬੱਚਿਆਂ ਨੂੰ ਹੋਰ ਮੋਟੀਵੇਸ਼ਨ ਨਾਲ ਮਿਲ ਸਕੇ।
ਹੈਂਡੀਕੈਪ ਜੇ ਵੋਟਰਸ ਲਗਾ ਲਈਏ ਜਾਂ ਬਜ਼ੁਰਗ ਵੋਟਰਸ ਲਗਾ ਲਈਏ, ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਉਹਨਾਂ ਵਾਸਤੇ ਜਿਹੜੇ ਹੈਂਡੀਕੈਪ ਨੇ ਉਹਨਾਂ ਵਾਸਤੇ ਵੀਲ ਚੇਅਰ ਦਾ ਪ੍ਰਬੰਧ ਹੈ ਜੀ ਇੱਥੇ। ਜਿਹੜੇ ਬਜ਼ੁਰਗ ਨੇ ਉਹਨਾਂ ਵਾਸਤੇ ਵੀ ਵੀਲ ਚੇਅਰ ਦਾ ਪ੍ਰਬੰਧ ਹੈ। ਉਹਨਾਂ ਨੂੰ ਸਭ ਤੋਂ ਪਹਿਲੀ ਫੈਸਿਲਿਟੀ ਇਹ ਦਿੱਤੀ ਜਾ ਰਹੀ ਕਿ ਉਹਨਾਂ ਨੂੰ ਜੇ ਲਾਈਨ ਦੇ ਵਿੱਚ ਲੱਗਣ ਦੀ ਲੋੜ ਨਹੀਂ, ਉਹਨਾਂ ਦੇ ਲਈ ਵੱਖਰਾ ਇੱਕ ਸੈਪਰੇਟ ਲਾਈਨ ਬਣਾਈ ਗਈ ਉੱਥੇ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ, ਤੇ ਜਿਹਦੇ ਨਾਲ ਕੀ ਹੈ ਕਿ ਉਹ ਆਰਾਮ ਨਾਲ ਆਪਣੀ ਵੋਟ ਜਿਹੜੀ ਆ
ਜੇ ਬੂਥ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਵਿੱਚ ਇੱਕੋ ਇੱਕ ਬੂਥ ਹੈ ਜੀ?
ਜੀ, ਇਹੀ ਇੱਕੋ ਸੁਪਰ ਮਾਡਲ ਬੂਥ ਜਿਹੜਾ ਬਣਿਆ ਹੈ ਜੀ। ਮਾਡਲ ਬੂਥ ਹੋਰ ਵੀ ਬਣਿਆ ਹੈ, ਬਟ ਸੁਪਰ ਮਾਡਲ ਬੂਥ ਜਿਹੜਾ ਵਾ ਇਹ ਇਹੀ ਬਣਿਆ ਹੈ। ਔਰ ਇੱਕ ਮੈਂ ਸਮਝਦਾ ਕਿ ਪ੍ਰਸ਼ਾਸਨ ਦਾ ਇੱਕ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਇਸ ਚੀਜ਼ ਬਾਰੇ, ਤਾਂ ਕਿ ਵੋਟਰ ਜਿਹੜੇ ਆ ਵੱਧ ਤੋਂ ਵੱਧ ਜਾਗਰੂਕ ਹੋ ਕੇ ਤੇ ਇੱਥੇ ਆ ਕੇ ਵੋਟ ਪਾਉਣ, ਆਪਣੀ ਵੋਟ ਕਾਸਟ ਕਰਨ। Thank you.
ਜੀ ਬਿਲਕੁਲ, ਤੁਸੀਂ ਤਸਵੀਰ ਦੇਖੋ ਕਿ ਕਿਸ ਤਰ੍ਹਾਂ ਸੱਭਿਆਚਾਰ ਨੂੰ ਦਰਸਾਇਆ ਜਾ ਰਿਹਾ। ਇੱਕ ਬੰਨੇ ਜਿਹੜੀਆਂ ਖਾਣ ਦੇ ਪ੍ਰਬੰਧ ਕੀਤੇ ਗਏ ਨੇ ਜਿਹੜੇ ਇੱਥੇ ਵੋਟਰਸ ਆਉਂਦੇ ਨੇ। ਇੱਕ ਖਾਸ ਗੱਲ ਹੈ, ਫ੍ਰੀ ਆਫ ਕੋਸਟ ਹੈ ਕਿ ਵੋਟਰਸ ਨੂੰ ਜਿਹੜਾ ਉਤਸ਼ਾਹਿਤ ਕਰਨ ਵਾਸਤੇ ਇੱਕ ਸੁਪਰ ਪੋਲਿੰਗ ਬੂਥ ਜੇ ਆਪਾਂ ਕਹੀਏ ਤਾਂ ਘੱਟ ਨਹੀਂ ਹੈ। ਬਿਲਕੁਲ ਜਿਸ ਤਰ੍ਹਾਂ ਦਾ ਨਾਮ ਹੈ, ਉਸ ਤਰ੍ਹਾਂ ਦਾ ਹੀ ਪ੍ਰਬੰਧ ਵੀ ਇੱਥੇ ਕੀਤੇ ਗਏ ਨੇ ਤੇ ਲੋਕ ਜਿਹੜੇ ਖਾਸਾ ਜਿਹੜੇ ਇਸ ਚੀਜ਼ ਨੂੰ ਪਸੰਦ ਕਰ ਰਹੇ ਨੇ, ਵੋਟਰ ਜਿਹੜੇ ਆਕਰਸ਼ਿਤ ਹੋ ਰਹੇ ਨੇ ਤੇ ਵੋਟਰਸ ਬੜੇ ਮਨ ਖੁਸ਼ ਹੋ ਕੇ ਇੱਥੇ ਪਹੁੰਚ ਰਹੇ ਨੇ ਤੇ ਆਪਣੀ ਵੋਟ ਦਾ ਮਤਦਾਨ ਜਿਹੜਾ ਹੈ ਉਹ ਕਰ ਰਹੇ ਨੇ। ਤਸਵੀਰਾਂ ਵਿੱਚ ਦਿਖਾ ਰਹੇ ਕਿਸ ਤਰ੍ਹਾਂ ਕਿ ਬੁੱਕਸ ਦੇ ਸਟਾਲ ਲੱਗੇ ਹੋਏ ਨੇ, ਖਾਣ ਵਾਲੇ ਸਟਾਲ ਲੱਗੇ ਹੋਏ ਨੇ। ਜੀ, ਗੱਲਬਾਤ ਵੀ ਜ਼ਰੂਰ ਕਰਾਂਗੇ। ਜੀ, ਸਤਿ ਸ਼੍ਰੀ ਅਕਾਲ ਜੀ। ਜੀ, ਵੋਟ ਪਾਉਣ ਆਏ ਜੀ? ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਲੱਗ ਰਹੇ ਜੀ?
ਬਹੁਤ ਵਧੀਆ ਲੱਗਣ ਦੇ, ਬਹੁਤ ਵਧੀਆ ਪ੍ਰਬੰਧ ਹੈ।
ਇੱਕੋ ਇੱਕ ਪੋਲਿੰਗ ਸਟੇਸ਼ਨ ਹੈ ਜਿਸ ਨੂੰ ਸੁਪਰ ਪੋਲਿੰਗ ਸਟੇਸ਼ਨ ਕਿਹਾ ਜਾ ਰਿਹਾ ਜੀ। ਕਿਸ ਤਰ੍ਹਾਂ ਦਾ ਮਨ ਖੁਸ਼ ਹੋ ਰਿਹਾ ਜੀ ਇਸ?
ਬਹੁਤ ਜ਼ਿਆਦਾ ਖੁਸ਼ ਹੋ ਰਿਹਾ ਮਨ, ਬਹੁਤ ਜ਼ਿਆਦਾ।
ਕੀ ਲੱਗਦਾ ਪ੍ਰਸ਼ਾਸਨ ਨੂੰ ਇਸ ਤਰ੍ਹਾਂ ਦੇ ਪ੍ਰਬੰਧ ਹਰ ਜਗ੍ਹਾ ਤੇ ਕਰਨੇ ਚਾਹੀਦੇ?
ਹਾਂਜੀ, ਇਸ ਜਗ੍ਹਾ ਤੇ ਹਰ ਜਗ੍ਹਾ ਤੇ ਕਰਨੇ ਚਾਹੀਦੇ ਪ੍ਰਬੰਧ, ਪੂਰੀ ਤਰ੍ਹਾਂ ਕਰਨੇ ਚਾਹੀਦੇ।
ਬਿਲਕੁਲ ਬਿਲਕੁਲ, ਜਿਹੜੇ ਵੋਟਰਸ ਨੇ ਉਹ ਵੀ ਖੁਸ਼ ਦਿਖਾਈ ਦੇ ਰਹੇ ਨੇ ਤੇ ਹੋਰ ਵੀ ਜਿਹੜੇ ਇੱਥੇ ਲੋਕ ਨੇ ਤੇ ਉਹਨਾਂ ਬਾਰੇ ਵੀ ਤੁਹਾਨੂੰ ਜ਼ਰੂਰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਫੁਲਕਾਰੀ ਰੱਖੀ ਹੋਈ ਹੈ ਤੇ ਪੇਂਟਿੰਗ ਜਿਹੜੀ ਹੱਥ ਦੇ ਨਾਲ ਜਿਹੜੀ ਕਹਿੰਦੇ ਆ ਕਿ ਕਢਾਈ ਕੀਤੀ ਹੁੰਦੀ ਆ, ਉਸ ਦੀ ਤਸਵੀਰ ਸਾਂਝੀ ਕਰ ਰਹੇ ਹਾਂ। ਇੱਕ ਬਹੁਤ ਸੋਹਣਾ ਇੱਕ ਮੈਸੇਜ ਹੈ ਲੋਕਾਂ ਦੇ ਲਈ ਕਿ ਲੋਕ ਜਿਹੜੇ ਆਕਰਸ਼ਿਤ ਹੁੰਦੇ ਨੇ ਉਸ ਦੇ ਲਈ ਆ। ਲੋਕਾਂ ਦੇ ਨਾਲ ਜਿਹੜੇ ਇੱਥੇ ਵੋਟਰਸ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਅਰੇਂਜਮੈਂਟਸ ਜਿਨ੍ਹਾਂ ਵੱਲੋਂ ਕੀਤੇ ਗਏ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਦੇ ਹਾਂ। ਜਿਹੜੇ ਵਰਕਰ ਸਾਹਿਬਾਨ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਤੇ ਜਾਣਾਂਗੇ ਜੀ ਕੀ ਕੁਝ ਪ੍ਰਬੰਧ ਕੀਤੇ ਗਏ ਨੇ ਵੋਟਰਸ ਵਾਸਤੇ।
ਸਰ ਦੇਖੋ, ਐਗਜ਼ੀਬਿਸ਼ਨਸ ਲਗਾਈ ਹੈ, ਖਾਣ ਪੀਣ ਦਾ ਕੰਮ ਹੈ, ਨੇਲ ਆਰਟ ਦਾ ਕੰਮ ਹੈ, ਫ੍ਰੀ ਟੈਟੂ ਵਰਕ ਹੈ ਪੂਰਾ ਸਰ। ਹਰ ਤਰੀਕੇ ਦੀ ਸਹੂਲਤ ਦਿੱਤੀ ਗਈ ਹੈ, ਹਰ ਤਰੀਕੇ ਦੀ। ਮਨੋਰੰਜਨ ਦੇ ਲਈ ਬਾਹਰ ਦੇਸ਼ ਭਗਤੀ ਦੇ ਸੌਂਗਸ ਵਗੈਰਾ ਵੀ ਲੱਗੇ ਹੋਏ ਹੈ ਸਰ।
ਮੈਮ, ਬਜ਼ੁਰਗਾਂ ਦੇ ਲਈ ਤੇ ਹੈਂਡੀਕੈਪ ਦੇ ਲਈ ਖਾਸ ਕੀ ਪ੍ਰਬੰਧ ਨੇ?
ਸਰ, ਉਹਨਾਂ ਦੇ ਲਈ ਵੀਲ ਚੇਅਰਸ ਲਈ, ਹਾਂਜੀ।
ਬਜ਼ੁਰਗਾਂ ਦੇ ਲਈ ਤੇ 85, ਜਿੱਦਾਂ ਮੈਂ PWD nodal officer ਹਾਂ, ਮੈਨੂੰ ਮਤਲਬ ਇੱਥੇ ਖਾਸ ਪ੍ਰਬੰਧ ਲਈ ਦੇਖਿਆ ਗਿਆ ਵੀਲ ਚੇਅਰਸ ਦਾ ਅਰੇਂਜਮੈਂਟ ਹੈ। ਬਾਹਰ ਇੱਕ ਵਲੰਟੀਅਰ ਸਪੈਸ਼ਲ ਖਿਲਾਰਿਆ ਗਿਆ ਹੈ ਕਿ 85 ਪਲੱਸ ਬੰਦੇ ਜਿਹੜੇ ਆਉਂਦੇ ਆ ਤੇ ਜਿਹੜੇ PWD ਆਉਂਦੇ ਆ, ਉਹਨਾਂ ਨੂੰ ਬੁਲਾ ਕੇ ਤੇ ਬਿਨਾਂ ਕਿਊ ਤੋਂ ਉਹਨਾਂ ਨੂੰ ਸਿੱਧਾ ਅੰਦਰ ਲਿਜਾਇਆ ਜਾਂਦਾ ਤੇ ਉਹਨਾਂ ਦੀ ਮਤਲਬ ਕਿ ਬਹੁਤ ਵਧੀਆ, ਬਹੁਤ ਵਧੀਆ।
ਲੋਕ ਵੀ ਖਾਸਾ ਪਸੰਦ ਕਰ ਰਹੇ ਇਸ ਚੀਜ਼ ਨੂੰ।
ਇਹ ਪ੍ਰਬੰਧ ਜਿਹੜਾ PW ਤੇ 85 ਪਲੱਸ ਹੈ ਨਾ, ਇਹ ਇਕੱਲਾ ਸੁਪਰ ਮਾਡਲ ਬੂਥ 'ਤੇ ਨਹੀਂ ਹੈ, ਇਹ ਸਾਰੇ ਬੂਥ 'ਤੇ ਅੰਮ੍ਰਿਤਸਰ ਦੇ, ਪੂਰੇ ਪੰਜਾਬ ਦੇ ਸਾਰੇ ਬੂਥ 'ਤੇ ਬਹੁਤ ਵਧੀਆ ਅਰੇਂਜਮੈਂਟਸ ਹੈ। ਤੇ ਸੁਪਰ ਮਾਡਲ ਬੂਥ ਦੀ ਤਾਂ ਤੁਹਾਨੂੰ ਪਤਾ ਹੀ ਹੈ, ਖਾਸੀਅਤ ਹੀ ਅਲੱਗ ਹੈ, ਤੁਸੀਂ ਦੇਖ ਹੀ ਲਿੱਤਾ ਸਾਰਾ ਕੁਛ।
ਇਹ ਖਾਸ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ Summer News ਤੇ ਸਾਂਝੀਆਂ ਕੀਤੀਆਂ ਨੇ। ਬਿਲਕੁਲ ਗੱਲਬਾਤ ਕਰ ਰਹੇ ਹਾਂ ਜੀ, ਆਪਣੇ ਬਾਰੇ ਦੱਸ ਕੇ ਜੀ, ਖਾਸ ਪ੍ਰਬੰਧ ਕੀਤੇ ਗਏ ਜੀ।
ਨਹੀਂ, ਬਹੁਤ ਅੱਛਾ। ਸਭ ਨੇ ਬਹੁਤ ਮਿਹਨਤ ਕੀਤੀ ਹੈ, ਸਭ ਨੇ ਦਿਨ ਰਾਤ ਇੱਕ ਕੀਤੀ ਹੈ ਕਿ ਲੋਕਾਂ ਨੂੰ ਅਸੀਂ ਅੱਛਾ ਮਾਹੌਲ, ਵੋਟਰਸ ਨੂੰ ਉਤਸ਼ਾਹ ਕਰ ਸਕੀਏ ਤੇ 70 ਤੋਂ ਪਾਰ ਸਾਡਾ ਨਾਰਾ ਹੈ, ਇਸ ਵਾਰ 70 ਪਾਰ।
ਜੀ ਬਿਲਕੁਲ, ਸਾਨੂੰ ਵੀ ਤਸਵੀਰਾਂ ਬਹੁਤ ਘੈਂਟ ਲੱਗ ਰਹੀਆਂ ਜੀ।
ਨਹੀਂ, ਇਹ ਤਸਵੀਰਾਂ ਨਹੀਂ, ਲੋਕਾਂ ਦੇ ਚਿਹਰੇ ਦੇਖੋ।
ਬਿਲਕੁਲ ਬਿਲਕੁਲ।
ਲੋਕਾਂ ਦੇ ਚਿਹਰੇ ਤੇ ਲੋਕਾਂ ਦਾ ਉਤਸ਼ਾਹ ਵੇਖੋ। ਤਸਵੀਰਾਂ ਤਾਂ ਕੁਝ ਹੋਰ ਬੋਲ ਸਕਦੀਆਂ ਨੇ, ਲੇਕਿਨ ਜਿਹੜੀ ਸੱਚਾਈ ਹੈ, ਜਿਹੜੀ ਪੋਜ਼ਿਟਿਵਿਟੀ ਹੈ ਲੋਕਾਂ ਦੇ ਵਿੱਚ, ਉਹ ਵੇਖੋ ਕਿ ਲੋਕ ਕਿੱਦਾਂ ਉਤਸ਼ਾਹ ਨਾਲ ਹਰ ਚੀਜ਼, 80 85 ਸਾਲ ਦੇ ਬਜ਼ੁਰਗ ਵੀ ਇਸ ਚੀਜ਼ ਦਾ ਆਨੰਦ ਮਾਣ ਰਹੇ ਆ, ਭੰਗੜੇ ਪਾ ਰਹੇ ਔਰ ਮੁਸਕਰਾ ਕੇ ਔਰ ਜਾਣ ਨੂੰ ਜੀ ਨਹੀਂ ਕਰਦਾ। ਅਸੀਂ ਉਹਨਾਂ ਨੂੰ ਕਿਹਾ, ਬਾਬਾ ਜੀ, ਤੁਹਾਨੂੰ ਕੋਈ ਕਹਿੰਦੇ ਨਹੀਂ, ਇੱਥੋਂ ਜਾਣ ਨੂੰ ਜੀ ਨਹੀਂ ਕਰਦਾ ਵੀ ਅਸੀਂ ਇੱਥੇ ਐਜ਼ ਏ ਪਿਕਨਿਕ ਮਨਾਉਣ ਆਏ ਆ।
ਮੈਂ ਵੀ ਗੱਲ ਕਰ ਰਿਹਾ ਸੀ ਕਿ ਵਿਆਹ ਵਾਲਾ ਮਾਹੌਲ ਲੱਗ ਰਿਹਾ ਇੱਥੇ, ਇਹ ਨਹੀਂ ਲੱਗ ਰਿਹਾ ਕਿ ਵੋਟ ਪਾਉਣ
ਆਹ ਦੇਖੋ, ਇਹਨਾਂ ਨੇ ਕਿੰਨਾ ਮਜ਼ਾ ਆ ਰਿਹਾ, ਪੁੱਛੋ ਇਹਨਾਂ ਨੂੰ।
ਜੀ ਬਿਲਕੁਲ, ਕਿਸ ਤਰ੍ਹਾਂ ਦੇ ਪ੍ਰਬੰਧ ਵਧੀਆ ਕੀਤੇ ਗਏ ਜੀ, ਕਿਸ ਤਰ੍ਹਾਂ ਦਾ ਮਜ਼ਾ
ਆ ਰਿਹਾ ਯਾਰ? ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹਰ ਵਾਰੀ।
ਇੰਨੀ ਵਾਰੀ ਤੁਸੀਂ ਵੋਟਾਂ ਪਾਈਆਂ, ਤੁਹਾਨੂੰ ਕਦੀ ਇਦਾਂ ਦਾ ਮਾਹੌਲ ਮਿਲਿਆ?
ਕਦੀ ਨਹੀਂ, ਕਦੀ ਨਹੀਂ ਐਸਾ ਮਾਹੌਲ ਮਿਲਿਆ।
ਦਿਲ ਖੁਸ਼ ਹੈ ਜੀ ਇਸ ਤਰ੍ਹਾਂ ਦੇ ਪ੍ਰਬੰਧ ਹੋਣੇ
ਬਹੁਤ ਖੁਸ਼, ਬਹੁਤ ਖੁਸ਼, ਇਸ ਤਰ੍ਹਾਂ ਹੀ ਹੋਣਾ ਚਾਹੀਦਾ।
ਸਵੇਰ ਦੇ ਆਏ ਹੋਏ, ਉਹਨਾਂ ਦਾ ਵਾਪਸ ਜਾਣ ਨੂੰ ਜੀ ਨਹੀਂ ਕਰਦਾ, ਉਹਨਾਂ ਨੂੰ ਲੱਗਦਾ ਕਿ ਇੱਦਾਂ ਦਾ ਰੋਜ਼ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ।
ਜੀ ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ Summer News ਤੇ ਸਾਂਝੀਆਂ ਕੀਤੀਆਂ ਨੇ ਕਿ ਹਰ ਕੋਈ ਇੱਥੋਂ ਖੁਸ਼ ਹੋ ਕੇ ਜਾ ਰਿਹਾ। ਸੁਪਰ ਮਾਡਲ ਜਿਹੜਾ ਪੋਲਿੰਗ ਸਟੇਸ਼ਨ ਬਣਾਇਆ ਗਿਆ ਹੈ ਅੰਮ੍ਰਿਤਸਰ ਦੇ ਵਿੱਚ, ਇਹ ਖਾਸਾ ਇੱਕ ਹੀ ਹੈ ਜਿਸ ਦੇ ਵਿੱਚ ਲੋਕ ਜਿਹੜੇ ਨੇ ਖੁਸ਼ ਹੋ ਕੇ ਜਾ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਅਸੀਂ Summer News ਤੇ ਕੀਤੀਆਂ ਨੇ। ਕੈਮਰਾਮੈਨ ਦਵਿੰਦਰ ਦੇ ਨਾਲ ਮੈਂ ਮਾਨਵ ਦਾ summer news ਅੰਮ੍ਰਿਤਸਰ।